ਅਕਾਲੀ ਦਲ ਵੱਲੋਂ ਨਵ ਨਿਯੁਕਤ ਕੀਤੇ ਅਹੁਦੇਦਾਰਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਅਕਾਲੀ ਦਲ ਨੇ ਮਿਹਨਤੀ ਵਰਕਰਾਂ ਨੂੰ ਸੌਂਪੀਆਂ ਅਹਿਮ ਜ਼ਿੰਮੇਵਾਰੀਆਂ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਖਿੱਚੀ ਤਿਆਰੀ। ਅਕਾਲੀ ਦਲ ਵੱਲੋਂ ਨਾਭਾ ਹਲਕੇ ਦੇ ਬਲਾਕ ਕੋਆਰਡੀਨੇਟਰ ਅਤੇ ਸਰਕਲ ਜਥੇਦਾਰਾਂ ਦੀ ਕੀਤੀ ਗਈ ਨਿਯੁਕਤੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਭ ਨੂੰ ਵਧਾਈ ਦਿੰਦਾ, ਵਧਾਈ ਦੇ ਪਾਤਰ ਨੇ ਵੀ ਜਿਹੜੀ ਲੜਾਈ ਲੱਗ ਰਹੀ ਹੈ, ਉਹਦੇ 'ਚ ਸਰਦਾਰ ਮੱਖਣ ਸਿੰਘ ਲਾਲਕਾ ਨੇ ਆਪਣੀ ਪਾਰਖੂ ਅੱਖ ਨਾਲ ਜਿਹੜੇ ਵਰਕਰ ਨੇ, ਗਰਾਊਂਡ ਲੈਵਲ ਦੇ ਵਰਕਰ, ਉਹਨਾਂ ਨੂੰ ਬਣਾਇਆ ਹੈ। ਇਹਨਾਂ ਤੋਂ ਅਸੀਂ ਬਹੁਤੇ ਸਾਨੂੰ ਕੰਮ ਦੇਣਗੇ। ਇਹਨਾਂ ਨੂੰ ਡਿਟੇਲਸ ਦੱਸਾਂਗੇ, ਬਾਅਦ 'ਚ ਇੱਕ ਦਿਨ ਮੀਟਿੰਗ ਕਰਾਂਗੇ। ਸਭ ਨੂੰ ਵਧਾਈ ਦਿੰਦਾ ਤੇ ਦੁਬਾਰਾ ਬੇਨਤੀ ਕਰਦਾ ਵੀ ਜੋ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ, ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ। ਤੇ ਜਿਵੇਂ ਆਪਣਾ ਹੁਣ ਮੁਕਾਬਲਾ ਚੱਲ ਰਿਹਾ ਹੈ, ਆਪਾਂ ਵੱਧ ਤੋਂ ਵੱਧ ਬੰਦੇ ਆਪਣਾ ਲਾਵਾਂਗੇ, ਚਾਹੇ ਵਿਰੋਧੀ ਹੈ ਚਾਹੇ ਕੋਈ ਹੈ, ਬੰਦਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਵੱਧ ਤੋਂ ਵੱਧ ਦੇਖੋ, 6-6 ਪਿੰਡ ਨੇ ਆਪਣੇ ਕੋਲ, ਇੱਕ ਇੱਕ ਜਥੇਦਾਰ ਕੋਲੇ 6-6 ਪਿੰਡਾਂ ਦੀ ਨਿਗਰਾਨੀ ਕਰਨੀ ਹੈ ਤੇ ਵੱਧ ਚੜ੍ਹ ਕੇ ਜਿਹੜੇ ਇਲੈਕਸ਼ਨ ਆ ਰਹੀ ਹੈ, ਜਿਵੇਂ ਸਾਡੇ ਪ੍ਰਧਾਨ ਜੀ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦਾ ਸੁਪਨਾ ਵੀ ਹੈ, ਉਹਨਾਂ ਦਾ ਮੇਨ ਏਮ ਵੀ ਹੈ ਵੀ ਇਹ 27 ਦੀ ਇਲੈਕਸ਼ਨ ਜਿੱਤਣੀ ਹੈ। ਇਸ ਲਈ ਮਿਹਨਤ ਕਰਾਂਗੇ, ਗੁਰੂ ਮਹਾਰਾਜ ਕਿਰਪਾ ਕਰਨਗੇ, ਅਸੀਂ ਆਉਂਦੀ ਇਲੈਕਸ਼ਨ ਜਿੱਤਾਂਗੇ। ਸਰਦਾਰ ਸੁਖਬੀਰ ਸਿੰਘ ਦੀ ਪ੍ਰਧਾਨਗੀ ਹੇਠਾਂ ਤੇ ਨਾਭੇ ਦੇ ਹਲਕਾ ਇੰਚਾਰਜ ਸਰਦਾਰ ਮੱਖਣ ਸਿੰਘ ਲਾਲਕਾ ਨੂੰ ਗੁਰੂ ਮਹਾਰਾਜ ਕਿਰਪਾ ਕਰਨਗੇ, ਐਤਕੀ ਨਾਭੇ ਦੀ ਸੇਵਾ ਬਖਸ਼ੀ ਜਾਊਗੀ। ਵਾਹਿਗੁਰੂ।
ਸਭ ਤੋਂ ਪਹਿਲਾਂ ਸਾਰੇ ਜਥੇਦਾਰ ਸਾਹਿਬਾਨ, ਜਿਹੜੇ ਸਰਕਲ ਜਥੇਦਾਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਭ ਤੋਂ ਮੁੱਢਲੀ ਜਿਹੜੀ ਹੈਗੀ ਹੈ ਜਥੇਬੰਦੀ, ਉਹ ਸਰਕਲ ਗਿਣੇ ਜਾਂਦੇ ਆ। ਦੇਖੋ, ਤਿੰਨ ਪ੍ਰਧਾਨਗੀਆਂ ਹੁੰਦੀਆਂ, ਜਥੇਦਾਰ ਸਰਕਲ, ਜਥੇਦਾਰ ਜ਼ਿਲ੍ਹਾ ਤੇ ਜਥੇਦਾਰ ਜਿਹੜਾ ਆਲ ਇੰਡੀਆ ਦਾ, ਪੰਜਾਬ ਦਾ ਬਣਦਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਸਾਰਿਆਂ ਨੂੰ ਬਹੁਤ ਵੱਡਾ ਮੌਕਾ ਦਿੱਤਾ ਹੈ ਕਿ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਕੰਮ ਕਰਨਗੇ। ਸੋ ਮੈਂ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਸਾਡੇ ਗੁਰਦਿਆਲ ਇੰਦਰ ਸਿੰਘ ਬਿੱਲੂ ਜੀ ਨੇ ਕਿਹਾ, ਅੰਕਲ ਨੇ, ਕਿ ਅਸੀਂ ਮੀਟਿੰਗ ਜਿਹੜੀ ਹੈਗੀ ਹੈ ਇਹਨਾਂ ਨੂੰ ਬਾਅਦ ਚ ਕਰਾਂਗੇ ਕਿਸ ਦਿਨ, ਅੱਜ ਬਰਸਾਤ ਕਾਰਨ ਬਹੁਤੇ ਲੋਕ ਨਹੀਂ ਆ ਸਕੇ। ਸੋ ਇਸ ਕਰਕੇ ਬੇਨਤੀ ਹੈ ਕਿ ਇਹਨਾਂ ਸਾਰਿਆਂ ਨੂੰ ਵਧਾਈ ਦੇਣ ਵਾਸਤੇ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ, ਜਿੱਥੇ ਮੈਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦ ਕਰਦਾ, ਸਾਡੇ ਜ਼ਿਲ੍ਹੇ ਦਾ ਪ੍ਰਧਾਨ ਜਗਮੀਤ ਸਿੰਘ ਹਰਿਆਊ ਦਾ ਧੰਨਵਾਦ ਕਰਦਾ ਤੇ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਵਿੱਚ ਵਿਸ਼ਵਾਸ ਪ੍ਰਗਟ ਕਰਕੇ ਤੇ ਸਾਡੇ ਸਰਕਲ ਜਥੇਦਾਰਾਂ ਦੀ ਜਿਹੜੀ ਡਿਊਟੀ ਲਗਾਈ ਗਈ ਆ। ਸਰਕਲ ਜਥੇਦਾਰਾਂ ਦੇ ਸਿਰ ਦੇ ਉੱਪਰ ਜਿਹੜਾ ਹੈਗਾ ਬਹੁਤ ਵੱਡਾ ਵਜ਼ਨ ਹੋਏਗਾ ਇਹਨਾਂ ਦੇ ਮੋਢਿਆਂ ਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਵਾਸਤੇ ਇਹ ਦਿਨ ਰਾਤ ਕੰਮ ਕਰਨਗੇ। ਬਹੁਤ ਸਾਰੇ ਕੰਮ ਨੇ ਸਾਡੇ ਕੋਲ ਜਿਹੜੇ ਕਿ ਸਰਕਲ ਜਥੇਦਾਰ ਕਰਨਗੇ, ਜਿਸ ਤਰ੍ਹਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣ ਆ ਰਹੀ ਹੈ, ਉਹਦੇ ਵਾਸਤੇ ਵੀ ਇਹ ਪਿੜ ਤਿਆਰ ਕਰਨਗੇ ਤੇ ਨਾਲ ਪੋਲਿੰਗ ਬੂਥ ਕਮੇਟੀਆਂ ਜਿਹੜੀਆਂ ਪਾਰਟੀ ਨੇ ਹੁਕਮ ਲਾਇਆ, ਉਹ ਸਾਰੀਆਂ ਬਣਾਉਣਗੇ। ਤੇ ਇਹਨਾਂ ਦੇ ਨਾਲ ਲੱਗ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਹਰੇਕ ਪਿੰਡ ਦਾ ਟੂਰ ਬਣਾ ਰਹੇ ਹਾਂ। ਸਾਰੇ ਪਿੰਡਾਂ ਨੂੰ, 140 42 ਪਿੰਡ ਜਿਹੜੇ ਸਾਡੇ ਹੈਗੇ ਨੇ, ਕੱਲੇ ਕੱਲੇ ਪਿੰਡ ਦੇ ਸਰਕਲ ਜਥੇਦਾਰਾਂ ਦੇ ਨਾਲ ਲੈ ਕੇ, ਜਿੱਥੇ ਜਿਹੜਾ ਜਿਹੜਾ ਏਰੀਆ ਸਰਕਲ ਜਥੇਦਾਰ ਦਾ ਪੈਂਦਾ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਸਾਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਾਂਗੇ। ਸੋ ਅੱਜ ਬੜਾ ਦੁੱਖ ਵੀ ਹੈ ਕਿਉਂਕਿ ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਉਹ ਵੀ ਜਿਹੜੇ ਕਿ ਪਾਰਟੀ ਦਾ ਅਸੀਂ ਹੁਕਮ ਉਡੀਕ ਰਹੇ ਹਾਂ, ਸਾਡੇ ਹੈੱਡ ਆਫਿਸ ਤੋਂ ਸਾਨੂੰ ਜਿਹੜਾ ਫੋਨ ਆਏਗਾ, ਅਸੀਂ ਉਹਦੇ ਮੁਤਾਬਕ ਤਿਆਰੀ ਕਰਕੇ ਜਦੋਂ ਵੀ ਜਿਹੜੀ ਰਸਦ ਬਸਦ ਜੋ ਵੀ ਉਹ ਕਹਿਣਗੇ, ਅਸੀਂ ਜਿਹੜੇ ਇਲਾਕੇ ਸਾਨੂੰ ਡਿਊਟੀ ਲਾਉਣਗੇ, ਅਸੀਂ ਉੱਥੇ ਲੈ ਕੇ ਵੀ ਜਾਵਾਂਗੇ। ਸੋ ਅੱਜ ਪੰਜਾਬ ਡੁੱਬ ਰਿਹਾ, ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ, ਪੰਜਾਬ ਦੀ ਸਰਕਾਰ ਪੰਜਾਬ 'ਚ ਨਜ਼ਰ ਨਹੀਂ ਆਉਂਦੀ। ਸੋ ਇਸ ਕਰਕੇ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਬੀੜਾ ਚੁੱਕਿਆ, ਉਹਦੇ ਵਾਸਤੇ ਅਸੀਂ ਉਹਨਾਂ ਦੇ ਨਾਲ ਸ਼ਲਾਘਾ ਵੀ ਕਰਦੇ ਹਾਂ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣ ਦਾ ਵੀ ਵਾਅਦਾ ਕਰਦੇ ਹਾਂ ਕਿ ਪੰਜਾਬ ਨੂੰ ਬਚਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ, ਪੰਜਾਬ ਦੇ ਲੋਕਾਂ ਨੂੰ ਬਚਾਉਣਾ ਜ਼ਰੂਰੀ ਹੈ। ਤੇ ਜੋ ਸਾਡੇ ਪ੍ਰਧਾਨ ਨੇ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ ਹੈ ਤੇ ਲੋਕਾਂ ਵਿੱਚ ਜਾ ਕੇ ਮੈਂ ਇਹ ਵੀ ਬੇਨਤੀ ਕਰੂੰਗਾ ਸਾਰੇ ਵੀਰਾਂ ਨੂੰ ਕਿ ਜਿੱਥੇ ਜਿੱਥੇ ਵੀ ਆਪਾਂ ਸਹਾਇਤਾ ਕਰ ਸਕਦੇ ਹਾਂ, ਉੱਥੇ ਸਾਰੇ ਲੋਕਾਂ ਦੀ ਸਹਾਇਤਾ ਕਰੀਏ ਤਾਂ ਕਿ ਪੰਜਾਬ ਹੱਸਦਾ ਖੇਡਦਾ ਰਹੇ। ਪੰਜਾਬ ਗੁਰੂਆਂ ਦੇ ਨਾਂ ਤੇ ਜਿਹੜਾ ਵਸਿਆ, ਉਹ ਸਾਡੇ ਗੁਰੂਆਂ ਦਾ ਵਰਦਾਨ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਕਿ ਲੰਗਰ, ਪੰਗਤ ਤੇ ਸੰਗਤ, ਉਹਦੇ ਵਿੱਚ ਰਹਿ ਕੇ ਅਸੀਂ ਲੋਕਾਂ ਦੀ ਸੇਵਾ ਕਰਨੀ ਹੈ। ਬਹੁਤ ਬਹੁਤ ਵਧਾਈ ਸਾਰੇ ਜਥੇਦਾਰ ਸਾਹਿਬਾਨ ਨੂੰ।
ਅੱਜ ਜੋ ਸਾਨੂੰ ਸਰਕਲ ਜਥੇਦਾਰਾਂ ਦੇ ਤੇ ਕੋਆਰਡੀਨੇਟਰ ਦਾ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਮੱਖਣ ਸਿੰਘ ਜੀ ਲਾਲਕਾ ਤੇ ਸਾਰੇ ਹਲਕੇ ਦੇ ਜੋ ਅਕਾਲੀ ਲੀਡਰ ਸਾਹਿਬਾਨ ਨੇ ਤੇ ਜ਼ਿਲ੍ਹਾ ਪ੍ਰਧਾਨ ਹਰਿਆਊ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੁੱਢਲੀ ਲਾਈਨ ਹੈ ਉਹਦੇ ਵਿੱਚ ਸ਼ਾਮਲ ਕੀਤਾ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ, ਮੱਖਣ ਸਿੰਘ ਲਾਲਕਾ ਜੀ ਨੂੰ ਤੇ ਜਥੇਦਾਰ ਸਾਹਿਬ ਹਰਿਆਊ ਸਾਹਿਬ ਨੂੰ ਵੀ ਅਸੀਂ ਤਨ ਮਨ ਧਨ ਨਾਲ ਹਰ ਤਰੀਕੇ ਨਾਲ ਜੋ ਸਾਨੂੰ ਸੇਵਾ ਦਿੱਤੀ ਗਈ ਹੈ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਅਕਾਲੀ ਦਲ ਦੀਆਂ ਜੋ ਪਾਲਿਸੀਆਂ ਲੋਕਾਂ ਤੱਕ ਲੈ ਕੇ ਜਾਵਾਂਗੇ। ਅਕਾਲੀ ਦਲ ਨੂੰ ਮਜ਼ਬੂਤ ਬਣਾ ਕੇ ਜੋ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਆ ਰਹੀਆਂ ਨੇ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਦਿਵਾਵਾਂਗੇ ਤੇ ਹਰ ਵਰਕਰ ਦੇ ਨਾਲ ਸਾਰੇ ਇਕੱਠੇ ਹੋ ਕੇ ਹਰ ਵਰਕਰ ਦੇ ਨਾਲ ਖੜਾਂਗੇ ਤੇ ਲੋਕਾਂ ਦੇ ਕੰਮਾਂ ਵਿੱਚ ਲੋਕਾਂ ਦੇ ਨਾਲ ਖੜਾਂਗੇ।
ਹੜ੍ਹ ਪੀੜਤਾਂ ਦੀ ਮਦਦ ਲਈ ਵੀ ਅਕਾਲੀ ਦਲ ਇੰਨਾ ਸਹਿਯੋਗ ਕਰ ਰਿਹਾ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਅਕਾਲੀ ਦਲ ਵੱਲੋਂ ਜੋ ਸਹਾਇਤਾ ਕੀਤੀ ਜਾ ਰਹੀ ਹੈ, ਉਹਦੇ ਵਿੱਚ ਸਾਰੇ ਅਕਾਲੀ ਵਰਕਰ ਸਾਹਿਬਾਨ ਵੀ ਯੋਗਦਾਨ ਪਾ ਰਹੇ ਨੇ। ਅਸੀਂ ਵੀ ਆਪਣੇ ਹਲਕੇ ਵੱਲੋਂ ਜੋ ਤਿਲ ਫੁੱਲ ਸਰਦਾ ਜੋ ਸਾਡੇ 'ਚ ਹੋਊਗੀ, ਅਸੀਂ ਉੱਥੇ ਜਾ ਕੇ ਵੀ ਮਦਦ ਕਰਾਂਗੇ ਤੇ ਇੱਥੋਂ ਵੀ ਮਦਦ ਭੇਜਾਂਗੇ।
ਹਾਂਜੀ ਵੀਰ ਜੀ, ਜਿਹੜੀ ਜ਼ਿੰਮੇਵਾਰੀ ਤੁਹਾਨੂੰ ਸੌਂਪੀ ਗਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਪਹਿਲਾਂ ਤਾਂ ਸਭ ਨਾਲੋਂ ਧੰਨਵਾਦ ਕਰਦਾ ਗੁਰੂ ਮਹਾਰਾਜ ਦਾ, ਜਿਨ੍ਹਾਂ ਨੇ ਐਡੀ ਵੱਡੀ ਕਿਰਪਾ ਕਰੀ ਆ, ਸਰਕਲ ਪ੍ਰਧਾਨ ਭਾਦਸੋਂ ਮੈਨੂੰ ਲਾਇਆ, ਜਿਹਦੇ ਵਿੱਚ ਮੈਂ ਪਹਿਲਾਂ ਵੀ 15 ਸਾਲ ਯੂਥ ਅਕਾਲੀ ਦਲ ਵੱਲੋਂ ਮੱਖਣ ਸਿੰਘ ਜੀ ਲਾਲਕਾ ਜੀ ਨੇ ਮੈਨੂੰ ਪ੍ਰਧਾਨ ਲਾ ਕੇ ਰੱਖਿਆ ਯੂਥ ਅਕਾਲੀ ਦਲ ਦਾ। ਅੱਜ ਖੁਸ਼ੀ ਵੀ ਆ ਵੀ ਮੈਂ ਸਰਕਲ ਪ੍ਰਧਾਨ ਭਾਦਸੋਂ ਲੱਗਿਆ, ਪਰ ਇੱਕ ਗਮੀ ਵੀ ਆ ਵੀ ਸਾਡੇ ਵਿੱਚ ਸਾਡਾ ਜਿਹੜਾ ਜਥੇਦਾਰ ਹੁੰਦਾ ਸੀ ਪ੍ਰਿਥੀ ਰਾਜ ਸਿੰਘ ਢਿੱਲੋਂ ਚਹਿਲ ਸਰਪੰਚ, ਅੱਜ ਉਹਨਾਂ ਦੀ ਜਗ੍ਹਾ ਮੈਨੂੰ ਪ੍ਰਧਾਨ ਲਾਇਆ ਗਿਆ, ਕਿਉਂਕਿ ਉਹਨਾਂ ਦੀ ਪਿਛਲੇ ਸਮੇਂ ਦੌਰਾਨ ਡੈਥ ਹੋ ਗਈ ਸੀਗੀ। ਅੱਜ ਦੁੱਖ ਵੀ ਆ, ਖੁਸ਼ੀ ਵੀ ਆ। ਉਹ ਪਾਰਟੀ ਨੇ ਮਾਣ ਬਖਸ਼ਿਆ, ਸਰਦਾਰ ਮੱਖਣ ਸਿੰਘ ਜੀ ਲਾਲਕਾ ਜੀ ਨੇ, ਹਰਿਆਓ ਸਾਹਿਬ ਨੇ, ਸੁਖਬੀਰ ਜੀ ਨੇ, ਬਾਦਲ ਸਾਹਿਬ ਜੀ ਨੇ, ਸਾਡੇ ਪ੍ਰਧਾਨ ਨੇ, ਜਿਨ੍ਹਾਂ ਨੇ ਸਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਆ। ਅਸੀਂ ਜਿਹੜੀ ਜ਼ਿੰਮੇਵਾਰੀ ਆ ਪਹਿਲਾਂ ਤੋਂ ਵੀ ਵੱਧ ਚੜ੍ਹ ਕੇ ਤਨ ਧਨ ਨਾਲ ਸੇਵਾ ਕਰਾਂਗੇ ਔਰ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਦੇ ਹੱਥ ਮਜ਼ਬੂਤ ਕਰਾਂਗੇ। ਔਰ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਵੀ ਜਿੰਨੇ ਮੇਰੇ ਭਰਾ ਨੇ, ਕੋਈ ਗੁੱਸਾ ਆ, ਕੋਈ ਗਿਲੇ ਆ, ਕੋਈ ਘਰੇ ਬੈਠਾ ਹੈ, ਸੋ ਜ਼ਿੰਮੇਵਾਰੀਆਂ ਨੇ ਜਿਹੜੀਆਂ ਇੱਕ ਬੰਦੇ ਨੂੰ ਮਿਲਣੀਆਂ ਹੁੰਦੀਆਂ ਨੇ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੱਖਣ ਸਿੰਘ ਜੀ ਲਾਲਕਾ ਜੀ ਦੇ ਹੱਥ ਮਜ਼ਬੂਤ ਕਰੀਏ, ਅਕਾਲੀ ਦਲ ਨੂੰ ਮਜ਼ਬੂਤ ਕਰੀਏ, ਤਾਂ ਜੋ ਆਪਾਂ 15-20 ਸਾਲ ਤੋਂ ਨਾਭੇ ਹਲਕੇ ਨੂੰ ਜੋ ਇੱਕ ਐਮਐਲਏ ਨਹੀਂ ਮਿਲਿਆ ਹੈਗਾ, ਉਹ ਐਮਐਲਏ ਇਸ ਵਾਰ ਆਪਾਂ ਲਾਲਕਾ ਸਾਹਿਬ ਨੂੰ ਬਣਾਈਏ। ਸਾਰੀ ਪਾਰਟੀ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਗੁਰਾਂ ਦੀ ਕਿਰਪਾ ਸਦਕਾ ਜਿਹੜਾ ਸਤਿਕਾਰ ਪਾਰਟੀ ਨੇ ਮੈਨੂੰ ਬਖਸ਼ਿਆ, ਉਹ ਸਾਡਾ ਪਰਿਵਾਰ ਤਿੰਨ ਪੀੜ੍ਹੀਆਂ ਤੋਂ ਪਾਰਟੀ ਦੀ ਤਨ ਮਨ ਧਨ ਨਾਲ ਸੇਵਾ ਕਰਦਾ ਆ ਰਿਹਾ ਹੈ। ਸੋ ਉਸੇ ਲੜੀ ਦੇ ਤਹਿਤ ਮੈਨੂੰ ਜ਼ਿੰਮੇਵਾਰੀ ਮਿਲੀ ਹੈ। ਮੈਂ ਸਮੁੱਚੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਉਹਨਾਂ ਨੇ ਟਕਸਾਲੀ ਵਰਕਰਾਂ ਨੂੰ ਮਾਣ ਸਤਿਕਾਰ ਦਿੱਤਾ।